ਸਾਨੂੰ ਇੱਥੇ ਮੰਗਦਿਆਂ ਨੂੰ 9-10 ਸਾਲ ਹੋ ਗਏ ਆ ਤੇ 9-10 ਸਾਲਾਂ ਦੇ ਉਹ ਵੀ ਮੰਗ ਰਹੇ ਆ, ਬਹੁਤ ਪੁਰਾਣੇ ਮੰਗ ਰਹੇ ਆ ਉਹ ਵੀ ਜਿਹੜੇ ਮੰਗਦੇ ਸੀ ਇੱਥੇ। ਤੇ ਹੁਣ 4-5 ਦਿਨਾਂ ਤੋਂ ਰੌਲਾ ਜ਼ਿਆਦਾ ਚੱਲ ਰਿਹਾ, ਉਦੋਂ ਤੋਂ ਆਉਣਾ ਬੰਦ ਹੋਇਆ, ਹੁਣ ਉਹ ਆ ਨਹੀਂ ਰਹੇ ਇੱਥੇ। ਆਹ ਮੋਬਾਈਲਾਂ ਤੇ ਵੀਡੀਓਜ਼ ਵਗੈਰਾ ਆ ਰਹੇ ਅੰਮ੍ਰਿਤਸਰ ਦੇ ਵੀ, ਉੱਥੋਂ ਚੱਕੇ ਜਾ ਰਹੇ ਆ ਸਾਰੇ ਮੰਗਣ ਵਾਲੇ। ਉਹੀ ਵੀਡੀਓ ਉਹਨਾਂ ਨੇ ਦੇਖਿਆ ਤੇ ਫਿਰ ਉਸ ਤੋਂ ਬਾਅਦ ਇੱਥੇ ਵੀ ਰਿਪੋਰਟਰ ਵਗੈਰਾ ਆਏ, ਉਹਨਾਂ ਨੂੰ ਦੇਖ ਕੇ ਉਹ ਭੱਜ ਗਏ, ਉਸ ਤੋਂ ਬਾਅਦ ਆਏ ਨਹੀਂ ਹੈਗੇ। ਬੱਚਿਆਂ ਦਾ ਤਾਂ ਇੱਥੇ ਬੁਰਾ ਹਾਲ ਸੀ, ਤੁਹਾਨੂੰ ਪਤਾ ਹੀ ਆ। ਆਹ ਚੌਂਕ 'ਚ ਵੀ 5 6 5 6, ਉਹ ਚੌਂਕ 'ਚ 4 ਉੱਧਰ, ਸਾਰੇ ਚੌਂਕਾਂ 'ਚ ਹੁੰਦੇ ਸੀਗੇ। ਬੱਚੇ ਤਾਂ ਇਹਨਾਂ ਦੇ ਨਾਲ ਹੁੰਦੇ ਹੀ ਆ, ਇੱਕ ਇੱਕ ਦੇ ਨਾਲ ਤਿੰਨ ਤਿੰਨ ਚਾਰ ਚਾਰ ਬੱਚੇ ਹੁੰਦੇ ਆ। ਨਹੀਂ, ਇਹ ਸਭ ਕੁਝ ਤਾਂ ਸਹੀ ਆ ਜੋ ਵੀ ਹੋ ਰਿਹਾ, ਕਿਉਂਕਿ ਬੱਚਿਆਂ ਦੀ ਜ਼ਿੰਦਗੀ ਵੀ ਖਰਾਬ ਹੋ ਰਹੀ। ਦੇਖੋ, ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ ਵੀ ਜ਼ਰੂਰੀ ਆ, ਅੱਗੇ ਆਉਣ ਵਾਲੇ ਟਾਈਮ 'ਚ ਪੜ੍ਹਾਈ ਲਿਖਾਈ ਜ਼ਰੂਰੀ ਆ। ਤੁਸੀਂ ਇਹ ਸੋਚ ਲਓ, ਤਿੰਨ ਤਿੰਨ ਚਾਰ ਚਾਰ ਬੱਚੇ ਮੰਗਦੇ ਸੀ ਇੱਕ ਇੱਕ ਘਰ 'ਚੋਂ, ਤਾਂ ਕਿੰਨੇ ਕਿੰਨੇ ਲੈ ਕੇ ਜਾਂਦੇ ਸੀ। ਇੱਦਾਂ ਹੀ ਗੱਲਬਾਤ। ਸਾਡਿਆਂ ਵੀ ਗੁਰੂ ਹੈਗੇ ਆ ਸਿਰ ਤੇ ਉੱਤੇ, ਅਸੀਂ ਬਿਨਾਂ ਗੁਰੂਆਂ ਤੋਂ ਨਹੀਂ ਇੱਥੇ ਰੋਡਾਂ ਤੇ ਖੜ੍ਹ ਸਕਦੇ ਇੱਦਾਂ। ਜਿਹੜੇ ਨਕਲੀ ਆ ਉਹਨਾਂ ਦਾ ਅਲੱਗ ਕਿੱਥੋਂ ਪਤਾ ਲੱਗਦਾ? ਉਹਨਾਂ ਦਾ ਟਾਈਮ ਹੁੰਦਾ ਰਾਤ ਦਾ। ਅਸੀਂ ਚੱਲ ਜਾਣਾ 6 ਵਜੇ ਤੱਕ ਮੰਗ ਕੇ, 5 ਵਜੇ ਤੱਕ ਮੰਗ ਕੇ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਚੌਂਕ ਖਾਲੀ ਹੋ ਗਈ, ਫਿਰ ਉਹਨਾਂ ਦੀ ਐਂਟਰੀ ਹੁੰਦੀ। ਉਹਨਾਂ ਨੂੰ ਪਤਾ ਕਿ ਇੱਕ ਵਾਰ ਦੂਰ ਦੂਰ ਰਹਿੰਦੇ ਆ ਸਾਰੇ, ਜਿਹੜੇ ਚੱਲ ਗਏ ਉਹਨਾਂ ਨੇ ਵਾਪਸ ਨਹੀਂ ਆਉਣਾ ਦੇਖਣ। ਔਰ ਰਾਤ ਨੂੰ ਮੰਗਣਾ ਸ਼ੁਰੂ ਕਰਦੇ ਆ ਤੇ ਰਾਤ ਨੂੰ ਤੰਗ ਵੀ ਕਰਦੇ ਆ ਨਜਾਇਜ਼ ਲੋਕਾਂ ਨੂੰ, ਚੋਰੀਆਂ ਵੀ ਕਰਦੇ ਆ, ਸਭ ਕੁਝ ਕਰਦੇ ਆ, ਕਿਉਂਕਿ ਉਹ ਨਸ਼ੇ ਵਾਲੇ ਆ, ਨਸ਼ਾ ਲਾਉਂਦੇ ਆ, ਚਿੱਟਾ ਲਾਉਂਦੇ ਆ। ਜਿਹੜੇ ਵਧਾਈ ਮੰਗਣ ਜਾਂਦੇ ਸੀ, ਹੁਣ ਤੁਸੀਂ ਇਹ ਸੋਚੋ ਕਿ ਪਹਿਲਾਂ ਪਿੰਡਾਂ 'ਚ ਨਿਆਣੇ ਕਿੰਨੇ ਕਿੰਨੇ ਜੰਮਦੇ ਸੀਗੇ, ਚਾਰ ਚਾਰ ਪੰਜ ਪੰਜ ਤਾਂ ਜੰਮਦੇ ਹੀ ਸੀ ਸਾਰੇ ਪਿੰਡਾਂ 'ਚ, ਤੇ ਜਾਂਦੇ ਸੀ, ਸਾਰਿਆਂ ਦੀ ਪੂਰਤੀ ਹੁੰਦੀ ਸੀਗੀ, ਚਲੋ ਉਹ 'ਚੋਂ ਮਿਲਦੀ ਸੀ ਵਧਾਈ ਜੋ। ਹੁਣ ਨਿਆਣਾ ਹੀ ਪਿੰਡ 'ਚ ਇੱਕ ਜੰਮਦਾ, ਉਹ 'ਚ ਵੀ ਬੋਰਡ ਲੱਗ ਗਿਆ ਕਿ 1100 ਹੀ ਦੇਣਾ ਵਾ, 500 ਹੀ ਦੇਣਾ ਵਾ, ਇਸ ਤੋਂ ਵੱਧ ਨਹੀਂ। ਤੇ ਉਹ 'ਚ ਕੌਣ ਖਾਊਗਾ ਤੇ ਕੌਣ ਵੰਡੂਗਾ? ਇਹ ਜੇ ਅੱਜ ਅਸੀਂ ਰੋਡਾਂ 'ਤੇ ਮੰਗ ਰਹੇ ਹਾਂ ਤਾਂ ਇਹਦਾ ਕਾਰਨ ਵੀ ਤਾਂ ਲੋਕ ਹੀ ਆ ਨਾ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਪੰਜਾਬ ਸਰਕਾਰ ਦੇ ਵੱਲੋਂ ਜੋ ਮਿਸ਼ਨ ਚਲਾਇਆ ਗਿਆ, ਉਸ ਮਿਸ਼ਨ ਦੇ ਵਿੱਚ ਭਿਖਾਰੀ ਜਿਹੜੇ ਸੀਗੇ ਜੋ ਰੈੱਡ ਸਿਗਨਲ ਦੇ ਉੱਤੇ ਮੰਗਦੇ ਦਿਖਾਈ ਦਿੰਦੇ ਸੀਗੇ, ਜਿਨ੍ਹਾਂ ਦੇ ਕੋਲੇ ਬੱਚੇ ਚੁੱਕੇ ਹੁੰਦੇ ਸੀ, ਤਾਂ ਉਸ ਤੇ ਸਵਾਲ ਖੜੇ ਕੀਤੇ ਗਏ ਸੀਗੇ ਕਿ ਉਹ ਬੱਚੇ ਉਹਨਾਂ ਦੇ ਵਾਕਈ ਦੇ ਵਿੱਚ ਹੁੰਦੇ ਨੇ ਜਾਂ ਨਹੀਂ। ਤਾਂ ਉਸ ਤੋਂ ਬਾਅਦ ਇੱਕ ਆਪਰੇਸ਼ਨ ਚਲਾਇਆ ਗਿਆ ਔਰ ਇਸ ਆਪਰੇਸ਼ਨ ਦੇ ਵਿੱਚ ਆਪਰੇਸ਼ਨ ਸਮਾਈਲ ਨਾਮ ਇਸ ਦਾ ਰੱਖਿਆ ਗਿਆ, ਪਤਾ ਕਰਨ ਦੇ ਲਈ ਕਿ ਉਹ ਬੱਚੇ ਵਾਕਈ ਦੇ ਵਿੱਚ ਭਿਖਾਰੀਆਂ ਦੇ ਨੇ। ਡੀਐਨਏ ਟੈਸਟ ਦੇ ਲਈ ਉਹਨਾਂ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸ਼ੁਰੂਆਤ ਹੋਈ, ਉਹਨਾਂ ਨੂੰ ਬੱਸਾਂ ਦੇ ਵਿੱਚ ਭਰਿਆ ਗਿਆ ਸੀ। ਲੇਕਿਨ ਉਸ ਤੋਂ ਬਾਅਦ ਵੱਖ-ਵੱਖ ਚੌਂਕ ਨੇ, ਇਹ ਲੁਧਿਆਣੇ ਦਾ ਚੌਂਕ ਤੁਹਾਨੂੰ ਦਿਖਾ ਰਿਹਾ ਕਿ ਬਿਲਕੁਲ ਖਾਲੀ ਪਿਆ ਹੋਇਆ, ਲੇਕਿਨ ਇਸ ਚੌਂਕ ਦੇ ਵਿੱਚ ਜਿਵੇਂ ਭਿਖਾਰੀ ਪਹਿਲਾਂ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਹੁੰਦੇ ਸੀਗੇ, ਉਹ ਨਹੀਂ ਹੈਗੇ, ਪਰ ਕਿੰਨਰ ਸਮਾਜ ਦੇ ਕੁਝ ਲੋਕ ਨੇ ਜਿਹੜੇ ਇੱਥੇ ਹਲੇ ਵੀ ਮੰਗਦੇ ਨਜ਼ਰ ਆਉਂਦੇ ਨੇ। ਲੇਕਿਨ ਸਵਾਲ ਇਹ ਵੀ ਖੜੇ ਹੁੰਦੇ ਨੇ ਕਿ ਬੱਚੇ ਵੀ ਇੱਥੇ ਹੀ ਹੁੰਦੇ ਸੀਗੇ, ਇਹ ਵੀ ਇੱਥੇ ਹੁੰਦੇ ਸੀ, ਮਹਿਲਾਵਾਂ ਵੀ ਇੱਥੇ ਹੁੰਦੀਆਂ ਸੀ, ਤਾਂ ਉਹ ਗਏ ਤਾਂ ਗਏ ਕਿੱਥੇ? ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਇਹ ਦੱਸੋ ਵੀ ਤੁਸੀਂ ਜਦੋਂ ਇੱਥੇ ਮੰਗਦੇ ਹੁੰਦੇ ਹੋ, ਕਿੰਨੇ ਕੁ ਚਿਰ ਤੋਂ ਹੋ ਗਿਆ ਵੀ ਇੱਥੇ ਬੱਚੇ ਤੇ ਉਹ ਮਹਿਲਾਵਾਂ ਜਿਹੜੀਆਂ ਆ ਰਹੀਆਂ ਨੇ ਜਾਂ ਨਹੀਂ ਆ ਰਹੀਆਂ?
ਸਾਨੂੰ ਇੱਥੇ ਮੰਗਦਿਆਂ ਨੂੰ 9-10 ਸਾਲ ਹੋ ਗਏ ਆ ਤੇ 9-10 ਸਾਲਾਂ ਦੇ ਉਹ ਵੀ ਮੰਗ ਰਹੇ ਆ, ਬਹੁਤ ਪੁਰਾਣੇ ਮੰਗ ਰਹੇ ਆ ਉਹ ਵੀ ਜਿਹੜੇ ਮੰਗਦੇ ਸੀ ਇੱਥੇ। ਤੇ ਹੁਣ 4-5 ਦਿਨਾਂ ਤੋਂ ਰੌਲਾ ਜ਼ਿਆਦਾ ਚੱਲ ਰਿਹਾ, ਉਦੋਂ ਤੋਂ ਆਉਣਾ ਬੰਦ ਹੋਇਆ, ਹੁਣ ਉਹ ਆ ਨਹੀਂ ਰਹੇ ਇੱਥੇ।
ਤੇ ਕੀ ਰੌਲਾ ਕਿਵੇਂ ਕਿਸ ਤਰੀਕੇ ਨਾਲ ਪੈ ਗਿਆ ਕਿ ਜਿਹੜੇ ਇੱਕਦਮ ਗਾਇਬ ਹੋ ਗਏ?
ਆਹ ਮੋਬਾਈਲਾਂ ਤੇ ਵੀਡੀਓਜ਼ ਵਗੈਰਾ ਆ ਰਹੇ ਅੰਮ੍ਰਿਤਸਰ ਦੇ ਵੀ, ਉੱਥੋਂ ਚੱਕੇ ਜਾ ਰਹੇ ਆ ਸਾਰੇ ਮੰਗਣ ਵਾਲੇ। ਉਹੀ ਵੀਡੀਓ ਉਹਨਾਂ ਨੇ ਦੇਖਿਆ ਤੇ ਫਿਰ ਉਸ ਤੋਂ ਬਾਅਦ ਇੱਥੇ ਵੀ ਰਿਪੋਰਟਰ ਵਗੈਰਾ ਆਏ, ਉਹਨਾਂ ਨੂੰ ਦੇਖ ਕੇ ਉਹ ਭੱਜ ਗਏ, ਉਸ ਤੋਂ ਬਾਅਦ ਆਏ ਨਹੀਂ ਹੈਗੇ।
ਉਦੋਂ ਬਾਅਦ ਹਲਾ ਹਲਾ ਮੱਚ ਗਈ ਜੀ।
ਹਲਾ ਲਾ ਹੀ ਮੱਚੀ ਇੱਥੇ ਤੇ ਭੱਜ ਗਏ, ਉਸ ਤੋਂ ਬਾਅਦ ਆਏ ਨਹੀਂ ਹੈਗੇ ਇੱਥੇ।
ਅੱਛਾ, ਇਹਨਾਂ ਦੇ ਕੋਲ ਮੋਬਾਈਲ ਫੋਨ ਵੀ ਹੈਗੇ ਨੇ ਵੱਡੇ?
ਮੋਬਾਈਲ ਵਗੈਰਾ ਤਾਂ ਹੁੰਦੇ ਹੀ ਆ ਸਾਰਿਆਂ ਕੋਲ, ਇਹਨਾਂ ਕੋਲ।
ਵਧੀਆ ਵਾਲੇ।
ਹਾਂਜੀ।
ਅੱਛਾ, ਉਹਨਾਂ ਕੋਲੇ ਜਿਹੜੇ ਬੱਚੇ ਹੁੰਦੇ ਸੀ ਕਿੰਨੀ ਕੁ ਤਾਦਾਦ ਹੋਊਗੀ ਤੁਹਾਨੂੰ ਲੱਗਦਾ ਵੀ ਜਿਹੜੇ ਇੱਥੇ ਮੰਗਦੇ ਸੀਗੇ?
ਬੱਚਿਆਂ ਦਾ ਤਾਂ ਇੱਥੇ ਬੁਰਾ ਹਾਲ ਸੀ, ਤੁਹਾਨੂੰ ਪਤਾ ਹੀ ਆ। ਆਹ ਚੌਂਕ 'ਚ ਵੀ 5 6 5 6, ਉਹ ਚੌਂਕ 'ਚ 4 ਉੱਧਰ, ਸਾਰੇ ਚੌਂਕਾਂ 'ਚ ਹੁੰਦੇ ਸੀਗੇ। ਬੱਚੇ ਤਾਂ ਇਹਨਾਂ ਦੇ ਨਾਲ ਹੁੰਦੇ ਹੀ ਆ, ਇੱਕ ਇੱਕ ਦੇ ਨਾਲ ਤਿੰਨ ਤਿੰਨ ਚਾਰ ਚਾਰ ਬੱਚੇ ਹੁੰਦੇ ਆ।
ਤੇ ਪਤਾ ਕਰਿਆ ਸੀ ਕਦੇ ਵੀ ਇਹਨਾਂ ਦੇ ਬੱਚੇ ਹੈਗੇ ਵੀ, ਕਦੇ ਸੁਣਨ ਚ ਆਇਆ ਕੁਛ?
ਹਾਂ, ਸੁਣਨ 'ਚ ਕਈ ਵਾਰ ਆਂਦਾ ਵੀ ਆ, ਹੁਣ ਵਿੱਚੋਂ ਜਿੱਦਾਂ ਕਿ ਨਾਲ ਨੂਲ ਦਿਆਂ ਦੇ ਵੀ ਬੱਚੇ ਹੁੰਦੇ ਆ, ਬੱਚੇ ਇਹਨਾਂ ਦੇ ਆਪਦੇ ਹੀ ਹੁੰਦੇ ਆ ਉੱਦਾਂ ਵੀ, ਵਿੱਚੋਂ ਹੀ ਝੁੱਗੀਆਂ ਝਾਗੀਆਂ ਦੇ ਕਿਸੇ ਹੋਰ ਦੇ ਨਾਲ ਵਾਲਿਆਂ ਦੇ, ਇੱਦਾਂ ਸੁਣਨ 'ਚ ਆਂਦਾ ਵਾ।
ਤੇ ਉਹ ਇਹ ਵੀ ਸੁਣਨ ਚ ਆਇਆ ਸੀ, ਕਹਿੰਦੇ ਵੀ ਜਿਹੜੇ ਬੱਚੇ ਨੇ ਵੀ ਉਹਨਾਂ ਨੂੰ ਬੇਹੋਸ਼ੀ ਦੀ ਹਾਲਤ ਦੇ ਵਿੱਚ ਰੱਖਿਆ ਜਾਂਦਾ ਸੀ, ਕੀ ਹੈਗਾ?
ਤਾਂ ਨਹੀਂ ਇੱਥੇ ਹੋਇਆ ਹੈਗਾ, ਬੱਚੇ ਤਾਂ ਸਹੀ ਹੁੰਦੇ ਆ, ਤੁਹਾਡੇ ਸਾਹਮਣੇ ਆਪ ਵੀ ਮੰਗਦੇ ਆ।
ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ ਜਿਹੜਾ ਐਕਸ਼ਨ ਲਿਆ ਗਿਆ ਵਾ ਆਪਰੇਸ਼ਨ ਸਮਾਈਲ ਦੇ ਥਰੂ ਵੀ ਡੀਐਨਏ ਟੈਸਟ ਹੋਣੇ ਚਾਹੀਦੇ ਵੀ ਬਾਕੀ ਜਿਹੜੇ ਬੱਚੇ ਇਹਨਾਂ ਦੀ ਹੈਗੇ ਨੇ ਕਿ ਨਹੀਂ ਹੈਗੇ?
ਨਹੀਂ, ਇਹ ਸਭ ਕੁਝ ਤਾਂ ਸਹੀ ਆ ਜੋ ਵੀ ਹੋ ਰਿਹਾ, ਕਿਉਂਕਿ ਬੱਚਿਆਂ ਦੀ ਜ਼ਿੰਦਗੀ ਵੀ ਖਰਾਬ ਹੋ ਰਹੀ ਹੈ। ਦੇਖੋ, ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ ਵੀ ਜ਼ਰੂਰੀ ਆ, ਅੱਗੇ ਆਉਣ ਵਾਲੇ ਟਾਈਮ 'ਚ ਪੜ੍ਹਾਈ ਲਿਖਾਈ ਜ਼ਰੂਰੀ ਆ। ਤੇ ਜੋ ਕੁਝ ਹੋ ਰਿਹਾ, ਸਰਕਾਰ ਜੋ ਵੀ ਉਪਰਾਲਾ ਕਰ ਰਹੀ ਆ ਬਿਲਕੁਲ ਸਹੀ ਕਰ ਰਹੀ ਆ। ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ, ਇਹਨਾਂ ਨੂੰ ਵੀ ਪੜ੍ਹਾਉਣਾ ਚਾਹੀਦਾ। ਜੇ ਇਹਨਾਂ ਦੇ ਆਪਦੇ ਵੀ ਹੈਗੇ ਆ, ਡੀਐਨਏ ਕਰਾ ਕੇ ਚਲੋ ਇਹ ਤਾਂ ਪਤਾ ਲੱਗ ਹੀ ਜਾਣਾ, ਪਰ ਜੇ ਇਹਨਾਂ ਦੇ ਵੀ ਆ ਤਾਂ ਇਹਨਾਂ ਨੂੰ ਵੀ ਪੜ੍ਹਾਉਣਾ ਚਾਹੀਦਾ ਨਾ। ਖੁਦ ਇੱਥੇ ਵੀ ਚੀਜ਼ਾਂ ਵੇਚਦੇ ਹੀ ਆ, ਕੰਮ ਕਰ ਲੈਣ। ਮੈਂ ਇਹਨਾਂ ਨੂੰ ਵੀ ਇਹੀ ਸਮਝਾਇਆ ਸੀ, ਮੈਂ ਕਿਹਾ ਜੇ ਇੱਦਾਂ ਦਾ ਕੁਝ ਹੋ ਵੀ ਰਿਹਾ ਤੁਸੀਂ ਬੱਚੇ ਨਾ ਲੈ ਕੇ ਆਓ, ਤੁਸੀਂ ਕੋਈ ਚੀਜ਼ ਵੇਚ ਲਓ, ਵੇਚ ਕੇ ਆਪਣਾ ਗੁਜ਼ਾਰਾ ਕਰ ਹੀ ਸਕਦੇ ਹੋ। ਆਹ ਚੀਜ਼ਾਂ ਸਮਝਾਈਆਂ ਸੀ ਇਹਨਾਂ ਨੂੰ, ਹੋਰ ਕੋਈ ਇੱਦਾਂ ਦੀ ਗੱਲ।
ਅੱਛਾ, ਤੁਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ?
ਹਾਂ, ਜਿਸ ਦਿਨ ਪੁੱਛ ਰਹੇ ਸੀ ਨਾ ਵੀ ਇੱਦਾਂ ਰੌਲਾ ਪੈ ਰਿਹਾ, ਤੇ ਮੈਂ ਇਹੀ ਸਮਝਾਇਆ ਸੀ, ਮੈਂ ਕਿਹਾ ਬੱਚਿਆਂ ਦਾ ਹੈਗਾ ਹੀ ਆ, ਬੱਚਿਆਂ ਨੂੰ ਤੁਸੀਂ ਪੜ੍ਹਾਓ ਜਾਂ ਤਾਂ ਤੁਸੀਂ ਆਹ ਚੱਕ ਕੇ ਛੱਡਣਾ ਬੰਦ ਕਰ ਦਿਓ ਤੇ ਆਪਣਾ ਕੋਈ ਚੀਜ਼ ਵੇਚ ਲਓ। ਮੈਂ ਕਿਹਾ ਵੇਚ ਕੇ ਕੁਝ ਉਹ ਕਰ ਲਓ। ਤੇ ਉਹਦੇ ਹਾਂਜੀ ਹਾਂਜੀ ਕਰਕੇ ਤੇ ਉਸ ਦਿਨ ਹੀ ਰਿਪੋਰਟਰ ਆ ਗਏ ਸੀ, ਫਿਰ ਭੱਜ ਗਈਆਂ ਉਹ।
ਤੇ ਰਹਿੰਦੇ ਕਿੱਥੇ, ਕਿਹੜੀ ਸਾਈਡ ਸੀਗੇ? ਜਦੋਂ ਇੱਥੇ ਸਟਾਪ ਤੇ ਰਹਿੰਦੇ ਸੀਗੇ, ਇੱਥੇ ਹੀ ਰਿਹਾਇਸ਼ ਸੀਗੀ ਉਹਨਾਂ ਦੀ ਕਿ ਪਹਿਲਾਂ ਕਿਤੇ ਹੋਰ?
ਰਿਹਾਇਸ਼ ਇੱਥੇ ਨਹੀਂ ਹੈਗੀ, ਰਿਹਾਇਸ਼ ਮੈਨੂੰ ਲੱਗਦਾ ਉਹ ਆਉਂਦੀਆਂ ਦੂਰੋਂ ਸੀਗੀਆਂ, ਕੋਈ ਢੰਡਾਰੀ ਢੰਡੂਰੀ ਇੱਧਰ ਉੱਧਰੋਂ ਆਉਂਦੀਆਂ ਸੀਗੀਆਂ। ਹੈ ਝੁੱਗੀਆਂ ਝਾਗੀਆਂ ਵਾਲੇ ਹੀ ਆ,
ਇਹਨਾਂ ਦਾ ਗੈਂਗ ਕਹਿ ਸਕਦੇ ਵੀ ਸੀਗਾ ਪੂਰਾ।
ਝੁੱਗੀਆਂ ਝਾਗੀਆਂ ਵਾਲੇ ਹੀ ਆ।
ਪਿੱਛੇ ਕੋਈ ਚਲਾਉਂਦਾ ਇਹਨਾਂ ਨੂੰ ਇਸ ਨੂੰ?
ਤਾਂ ਨਹੀਂ ਸਾਨੂੰ ਪਤਾ ਹੈਗਾ, ਸਾਨੂੰ ਤਾਂ ਇੰਨਾ ਪਤਾ ਕਿ ਬੱਚੇ ਲੈ ਕੇ ਆਉਂਦੀਆਂ ਸੀ ਇੱਥੇ ਮੰਗਦੀਆਂ ਸੀ ਬਸ। ਤੁਸੀਂ ਇਹ ਸੋਚ ਲਓ ਤਿੰਨ ਤਿੰਨ ਚਾਰ ਚਾਰ ਬੱਚੇ ਮੰਗਦੇ ਸੀ ਇੱਕ ਇੱਕ ਘਰ ਚੋਂ, ਤਾਂ ਕਿੰਨੇ ਕਿੰਨੇ ਲੈ ਕੇ ਜਾਂਦੇ ਸੀ, ਇੱਦਾਂ ਹੀ ਗੱਲਬਾਤ।
ਤੇ ਇਹ ਪਿਛੋਕੜ ਦੇ ਉੱਪਰ ਇਹ ਜਾਣਨ ਦੀ ਕੋਸ਼ਿਸ਼ ਕੀਤੀ ਹੈ ਵੀ ਕਿੱਥੋਂ ਦੇ ਸੀਗੇ ਕੋਈ? ਕਿਉਂਕਿ ਜ਼ਿਆਦਾਤਰ ਤਾਂ ਮੇਰੇ ਖਿਆਲ ਹਿੰਦੀ ਬੋਲਦੇ ਸੀਗੇ।
ਹਾਂ, ਪਿੱਛੋਂ ਪੰਜਾਬ ਦੇ ਨਹੀਂ ਹੈਗੇ ਇਹ, ਪਿੱਛੋਂ ਸਾਰੇ ਯੂਪੀ ਬਿਹਾਰ ਇੱਦਾਂ ਉੱਧਰ ਦੇ ਹੀ ਆ।
ਤੇ ਜਿਵੇਂ ਹੁਣ ਕਿੰਨਰ ਸਮਾਜ ਦੀ ਗੱਲ ਕਰਦੇ, ਤੁਸੀਂ ਹੁਣ ਮੰਗਦੇ ਹੋ ਨਾ, ਉਹ ਮਹੰਤ ਕਹਿੰਦੇ ਆ ਕਿ ਤੁਹਾਨੂੰ ਬੀਬੀਆਂ ਵੀ ਕਿਹਾ ਜਾਂਦਾ ਹੈ ਨਾ ਵੀ ਇੱਥੇ ਮੰਗਦੇ ਹੋ, ਤੁਸੀਂ ਵੀ ਕਈ ਸਾਲਾਂ ਤੋਂ ਮੰਗਦੇ ਪਏ ਹੋ ਇੱਥੇ, ਤਾਂ ਕਿੰਨਰ ਸਮਾਜ ਦੇ ਵਿੱਚ ਵੀ ਕਈ ਵਾਰ ਸਵਾਲ ਖੜੇ ਹੁੰਦੇ ਨੇ ਕਿ ਇਹ ਵਿੱਚ ਕਈ ਫੇਕ ਹੈਗੇ ਨੇ, ਉਹਨਾਂ ਦੀ ਪਹਿਚਾਣ ਤਾਂ ਹੁੰਦੀ ਵੀ ਹੈ ਨਹੀਂ ਇਸ ਚੀਜ਼ ਨੂੰ ਲੈ ਕੇ।
ਪਹਿਚਾਣ ਦੇਖੋ ਫੇਕ ਦਾ ਅਲੱਗ ਇੱਥੋਂ ਪਤਾ ਲੱਗ ਜਾਂਦਾ ਕਿ ਦਿਨ ਦਿਹਾੜੇ ਜਿਹੜੇ ਮੰਗ ਰਹੇ ਆ ਉਹ ਫੇਕ ਤਾਂ ਨਹੀਂ ਮੰਗ ਸਕਦੇ ਹੈਗੇ। ਸਾਰੇ ਡੇਰਿਆਂ 'ਚੋਂ ਚੇਲੇ ਹੋਏ ਹੋਏ ਆ, ਸਾਡਿਆਂ ਵੀ ਗੁਰੂ ਹੈਗੇ ਆ ਸਿਰ ਤੇ ਉੱਤੇ, ਅਸੀਂ ਬਿਨਾਂ ਗੁਰੂਆਂ ਤੋਂ ਨਹੀਂ ਇੱਥੇ ਰੋਡਾਂ ਤੇ ਖੜ੍ਹ ਸਕਦੇ ਇੱਦਾਂ। ਜਿਹੜੇ ਨਕਲੀ ਆ ਉਹਨਾਂ ਦਾ ਅਲੱਗ ਕਿੱਥੋਂ ਪਤਾ ਲੱਗਦਾ, ਉਹਨਾਂ ਦਾ ਟਾਈਮ ਹੁੰਦਾ ਰਾਤ ਦਾ। ਅਸੀਂ ਚੱਲ ਜਾਣਾ 6 ਵਜੇ ਤੱਕ ਮੰਗ ਕੇ, 5 ਵਜੇ ਤੱਕ ਮੰਗ ਕੇ, ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਚੌਂਕ ਖਾਲੀ ਹੋ ਗਈ, ਫਿਰ ਉਹਨਾਂ ਦੀ ਐਂਟਰੀ ਹੁੰਦੀ। ਉਹਨਾਂ ਨੂੰ ਪਤਾ ਕਿ ਇੱਕ ਵਾਰ ਦੂਰ ਦੂਰ ਰਹਿੰਦੇ ਆ ਸਾਰੇ, ਜਿਹੜੇ ਚੱਲ ਗਏ ਉਹਨਾਂ ਨੇ ਵਾਪਸ ਨਹੀਂ ਆਉਣਾ ਦੇਖਣ। ਔਰ ਰਾਤ ਨੂੰ ਮੰਗਣਾ ਸ਼ੁਰੂ ਕਰਦੇ ਆ ਤੇ ਰਾਤ ਨੂੰ ਤੰਗ ਵੀ ਕਰਦੇ ਆ, ਨਜਾਇਜ਼ ਲੋਕਾਂ ਨੂੰ ਚੋਰੀਆਂ ਵੀ ਕਰਦੇ ਆ, ਸਭ ਕੁਝ ਕਰਦੇ ਆ, ਕਿਉਂਕਿ ਉਹ ਨਸ਼ੇ ਵਾਲੇ ਆ, ਨਸ਼ਾ ਲਾਉਂਦੇ ਆ, ਚਿੱਟਾ ਲਾਉਂਦੇ ਆ।
ਅਸੀਂ ਕਈ ਵਾਰ ਫੜਨ ਦੀ ਵੀ ਕੋਸ਼ਿਸ਼ ਤੇ ਸਮਝਾਇਆ ਵੀ ਆ, ਪਰ ਨਹੀਂ ਹਟਦੇ, ਨਸ਼ੇ 'ਚ ਹੁੰਦੇ ਆ, ਤੁਹਾਨੂੰ ਪਤਾ ਨਸ਼ੇ ਵਾਲੇ ਨਹੀਂ ਸੁਣਦੇ ਕਿਸੇ ਦੀ। ਔਰ ਨਕਲੀ ਉਹ ਇੱਥੋਂ ਹੀ ਪਤਾ ਲੱਗ ਜਾਂਦਾ ਵੀ ਨਕਲੀ ਆ। ਜੇ ਸਹੀ ਹੋਣਗੇ ਤਾਂ ਦਿਨ ਦਿਹਾੜੇ ਆਣਗੇ, ਜੇ ਉਹਨਾਂ ਦੇ ਮਨ 'ਚ ਡਰ ਆ ਕੋਈ ਚੋਰ ਆ ਤਾਂ ਹੀ ਉਹ ਰਾਤ ਨੂੰ ਚੋਰੀਆਂ ਮੰਗਦੇ ਆ।
ਜਿਹੜੇ ਰਾਤ ਨੂੰ ਜ਼ਿਆਦਾਤਰ ਖੜਦੇ ਨਹੀਂ, ਦਿਨ ਦਿਹਾੜੇ ਤਾਂ ਫਿਰ ਇਹ ਵੀ ਕਹਿ ਦਿੰਦੇ ਨੇ ਵੀ ਜਿਹੜੇ ਅਸਲੀ ਕਿੰਨਰ ਹੋਣਗੇ, ਜਿਵੇਂ ਤੁਸੀਂ ਵੀ ਫੜਦੇ ਹੋਵੋਗੇ, ਬਾਅਦ ਚ ਦੇਖਣ ਨੂੰ ਵੀ ਮਤਲਬ ਲੜਾਈ ਹੁੰਦੀ ਆ ਫਿਰ ਉਸ ਚੀਜ਼ ਨੂੰ ਲੈ ਕੇ।
ਲੜਾਈ ਹੁੰਦੀ ਆ, ਅਸੀਂ ਲੈ ਜਾਂਦੇ ਫੜ ਕੇ ਆਪਣੇ ਗੁਰੂਆਂ ਕੋਲ ਲੈ ਕੇ ਜਾਂਦੇ, ਪਰ ਇਹੀ ਹੁੰਦਾ ਕਿ ਆਪਾਂ ਕੁਛ ਉਹਨਾਂ ਨਾਲ ਕੀ ਗਲਤ ਕਰਨਾ, ਮੈਂ ਸਮਝਾ ਕੇ ਛੱਡਾਂਗੇ ਨਾ, ਪਰ ਉਹ ਸਮਝਦੇ ਹੀ ਨਹੀਂ ਉਹ ਚੀਜ਼ ਨੂੰ। ਫਿਰ ਕਿਉਂਕਿ ਨਸ਼ਾ ਉਹਨਾਂ ਦੇ ਸਿਰ ਤੇ, ਨਸ਼ੇ ਕਰਕੇ ਫਿਰ ਉੱਥੇ ਹੀ ਪਹੁੰਚ ਜਾਂਦੇ ਉਹ ਰਾਤ ਨੂੰ।
ਤੇ ਇਹਦਾ ਮਤਲਬ ਜਿਹੜਾ ਟੈਗ ਕਈ ਕਿੰਨਰਾਂ ਦੇ ਉੱਤੇ ਲੱਗਦਾ ਆ ਕਿ ਜਿਸਮ ਵੇਚਿਆ ਜਾਂਦਾ ਆ, ਵੀ ਉਹ ਫੇਕ ਵਾਲਿਆਂ ਦੇ ਉੱਤੇ ਲੱਗਦੇ ਪਏ ਨੇ।
ਜੀ ਉਹ ਉਹਨਾਂ ਦਾ ਅਲੱਗ ਕਾਰੋਬਾਰ ਹੈ, ਉਹਨਾਂ 'ਚ ਸਾਡਾ ਕੋਈ ਲੈਣ ਦੇਣ ਨਹੀਂ ਹੈਗਾ। ਅਸੀਂ ਤਾਂ 10-10 ਰੁਪਏ ਮੰਗਦੇ ਆ ਰੋਡਾਂ 'ਤੇ, ਆਪਣਾ ਗੁਜ਼ਾਰਾ ਕਰਦੇ ਆ। ਉਹ ਅਲੱਗ ਚੀਜ਼ ਆ, ਜਿਹੜੇ ਉਹ ਰਾਤਾਂ ਨੂੰ ਨਿਕਲਦੇ ਆ, ਗਲਤ ਕੰਮ ਕਰਦੇ ਆ, ਉਹ ਅਲੱਗ ਆ, ਉਹ ਸਾਡੇ 'ਚੋਂ ਨਹੀਂ ਹੈਗੇ।
ਤੇ ਇਹ ਵੀ ਸਵਾਲ ਘਿਰੇ ਜਾਂਦੇ ਨਾ, ਕਹਿੰਦੇ ਵੀ ਪਹਿਲਾਂ ਕਿੰਨਰ ਜਿਹੜੇ ਹੁੰਦੇ ਸੀ, ਕਿੰਨਰ ਸਮਾਜ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਵਧਾਈ ਮੰਗਣ ਜਾਂਦੇ ਸੀਗੇ, ਵੀ ਟ੍ਰੈਫਿਕ ਸਿਗਨਲ ਹੀ ਕਿਉਂ, ਵੀ ਇੱਥੇ ਹੀ ਮੰਗਣਾ ਕਿਉਂ?
ਜਿਹੜੇ ਵਧਾਈ ਮੰਗਣ ਜਾਂਦੇ ਸੀ, ਹੁਣ ਤੁਸੀਂ ਇਹ ਸੋਚੋ ਕਿ ਪਹਿਲਾਂ ਪਿੰਡਾਂ 'ਚ ਨਿਆਣੇ ਕਿੰਨੇ ਕਿੰਨੇ ਜੰਮਦੇ ਸੀਗੇ, 4-4 5-5 ਤਾਂ ਜੰਮਦੇ ਹੀ ਸੀ ਸਾਰੇ ਪਿੰਡਾਂ 'ਚ, ਤੇ ਜਾਂਦੇ ਸੀ, ਸਾਰਿਆਂ ਦੀ ਪੂਰਤੀ ਹੁੰਦੀ ਸੀਗੀ, ਚਲੋ ਉਹ 'ਚੋਂ ਮਿਲਦੀ ਸੀ ਵਧਾਈ ਜੋ। ਹੁਣ ਨਿਆਣਾ ਹੀ ਪਿੰਡ 'ਚ ਇੱਕ ਜੰਮਦਾ, ਉਹ 'ਚ ਵੀ ਬੋਰਡ ਲੱਗ ਗਿਆ ਕਿ 1100 ਹੀ ਦੇਣਾ ਵਾ, 500 ਹੀ ਦੇਣਾ ਵਾ, ਇਸ ਤੋਂ ਵੱਧ ਨਹੀਂ, ਤੇ ਉਹ 'ਚ ਕੌਣ ਖਾਊਗਾ ਤੇ ਕੌਣ ਵੰਡੂਗਾ? ਇਹ ਜੇ ਅੱਜ ਅਸੀਂ ਰੋਡਾਂ 'ਤੇ ਮੰਗ ਰਹੇ ਹਾਂ ਤਾਂ ਇਹਦਾ ਕਾਰਨ ਵੀ ਤਾਂ ਲੋਕ ਹੀ ਆ ਨਾ। ਹੁਣ ਜਦੋਂ ਨਿਆਣੇ ਉਨੇ ਕੁ ਜੰਮੇ ਜਾ ਰਹੇ, ਉਹ 'ਚੋਂ ਕੌਣ ਖਾਊਗਾ ਤੇ ਕੌਣ ਉਹ ਕਰੂਗਾ? ਅਸੀਂ ਇੱਥੇ 10-10 ਰੁਪਏ ਮੰਗ ਕੇ ਆਪਣਾ ਗੁਜ਼ਾਰਾ ਕਰ ਰਹੇ ਹਾਂ। ਜਿਹਦੀ ਇੱਛਾ ਉਹ ਦੇ ਰਿਹਾ ਵਾ, ਜਿਹਦੀ ਇੱਛਾ ਨਹੀਂ ਦੇ ਰਿਹਾ, ਜ਼ਬਰਦਸਤੀ ਧੱਕਾ ਨਹੀਂ ਕਰਦੇ ਅਸੀਂ ਕਿਸੇ ਨਾਲ, ਪਿਆਰ ਨਾਲੇ ਮੰਗਦੇ ਹਾਂ। ਬਾਕੀ ਲੰਘਦੇ ਹੋ ਤੁਸੀਂ ਵੀ ਗੱਡੀਆਂ 'ਚ ਦੇਖਦੇ ਹੋਵੋਗੇ, ਕੋਈ ਧੱਕਾ ਤਾਂ ਅਸੀਂ ਕਦੀ ਵੀ ਨਹੀਂ ਕੀਤਾ ਹੈਗਾ। ਭਾਈ ਵਾਲਾ ਚੌਂਕ 'ਚ ਤਾਂ ਅਸੀਂ ਕਦੀ ਨਹੀਂ ਕੀਤਾ ਧੱਕਾ। 10 ਰੁਪਏ ਦੇ ਰਿਹਾ ਕੋਈ, 20 ਰੁਪਏ ਦੇ ਰਿਹਾ, ਜਿੰਨੇ ਇੱਛਾ ਨਾਲ ਦੇ ਗਏ ਅਸੀਂ ਫੜ ਲੈਂਦੇ ਹਾਂ। ਅਸੀਂ ਕਦੇ ਨਹੀਂ ਕਿਹਾ ਵੀ ਸਾਨੂੰ ਇੰਨੇ ਨਹੀਂ ਇੰਨੇ ਦਿਓ, ਜਾਂ ਸਾਡੇ ਨਾਲ ਇੱਦਾਂ ਜਾਂ ਉੱਦਾਂ, ਨਾ, ਅਸੀਂ ਪਿਆਰ ਨਾਲੇ ਮੰਗਦੇ ਹਾਂ।
ਤੁਹਾਡੇ ਗੁਰੂ ਜਿਵੇਂ ਕਹਿੰਦੇ ਵੀ ਗੁਰੂ ਖੜਾਉਂਦੇ ਨੇ ਤੁਹਾਨੂੰ, ਜਾਂ ਉਹ ਡਿਊਟੀ ਲਾਉਂਦੇ ਕਹਿ ਲਓ ਇੱਕ ਤਰ੍ਹਾਂ ਦਾ ਵੀ ਇੱਥੇ ਜਾਣਾ ਵਾ ਤੁਸੀਂ ਇਸ ਜਗ੍ਹਾ ਦੇ ਉੱਤੇ, ਤਾਂ ਇਸ ਸੜਕ ਦੇ ਉੱਤੇ ਹੀ ਗੱਲ ਕਰ ਲੈਂਦੇ ਹਾਂ, ਬਹੁਤ ਸਾਰੇ ਅਜਿਹੇ ਹੈਗੇ ਨੇ, ਤਾਂ ਉਹ ਇੱਕੋ ਹੀ ਗੁਰੂ ਉਹਨਾਂ ਦਾ ਜਾਂ ਤੁਸੀਂ ਅਲੱਗ-ਅਲੱਗ?
ਨਹੀਂ, ਅਲੱਗ-ਅਲੱਗ ਹੁੰਦੇ ਸਭ ਦੇ ਗੁਰੂ। ਅਸੀਂ ਵੀ ਹੁਣ ਇੱਥੋਂ 8-9 ਸਾਲ ਸਾਨੂੰ ਹੋ ਗਏ ਆ, 8-9 ਸਾਲਾਂ ਤੋਂ ਅਸੀਂ ਭਾਈ ਵਾਲਾ ਚੌਂਕ ਹੀ ਮੰਗਦੇ ਹਾਂ। ਤੇ ਜਦ ਅਸੀਂ ਮੰਗਦੇ ਸੀ ਉਦੋਂ ਪਿੱਛੇ ਇੱਧਰ ਉੱਧਰ ਕੋਈ ਖੜਦਾ ਹੀ ਨਹੀਂ ਹੁੰਦਾ ਸੀਗਾ, ਤਾਂ ਹੌਲੀ ਹੌਲੀ ਚਲੋ ਅੱਗੇ ਇਹ 'ਚ ਵੀ ਵਾਧਾ ਹੋਈ ਜਾ ਰਿਹਾ ਵਾ, ਖੜ ਰਹੇ ਆ ਚੌਂਕਾਂ 'ਚ, ਪਰ ਗੁਰੂ ਸਭ ਦੇ ਅਲੱਗ-ਅਲੱਗ ਆ। ਹਾਂਜੀ
ਅੱਛਾ, ਇੱਕ ਜ਼ਿੰਮੇਵਾਰ ਨਾਗਰਿਕ ਦੀ ਤੌਰ ਤੇ ਗੱਲ ਕਰਦੇ ਹਾਂ ਹੁਣ, ਚਲੋ ਤੁਸੀਂ ਆਪੇ ਮੰਗਦੇ ਹੋ, ਤੁਹਾਡਾ ਇਹ ਇਸ ਵੇਲੇ ਕਿੱਤਾ ਹੈ ਕਿ ਕਹਿ ਸਕਦੇ ਹਾਂ ਇਸ ਚੀਜ਼ ਨੂੰ, ਪਰ ਜੇ ਬਾਈ ਚਾਂਸ ਹੁਣ ਇੱਥੇ ਕੋਈ ਆਪਣਾ ਬੱਚਾ ਲੈ ਕੇ ਕੋਈ ਮੰਗਦਾ ਨਜ਼ਰ ਆਊਗਾ, ਲੱਗਦਾ ਪ੍ਰਸ਼ਾਸਨ ਨੂੰ ਜਾਣਕਾਰੀ ਦਵੋਗੇ ਉਸ ਦੇ ਬਾਰੇ ਵੀ ਹੈ?
ਜ਼ਰੂਰ, ਮੈਂ ਤਾਂ ਇਹੀ ਕਹਿ ਰਹੀ, ਮੈਂ ਤਾਂ ਉਸ ਦਿਨ ਵੀ ਉਹਨਾਂ ਨੂੰ ਇਹੀ ਸਮਝਾਇਆ, ਮੈਂ ਕਿਹਾ ਦੇਖੋ ਆਪਣਾ ਕੰਮ ਕਰ ਲਓ, ਕੋਈ ਬੱਚੇ ਲੈ ਕੇ ਨਾ ਮੰਗੋ, ਕਿਉਂਕਿ ਸਰਕਾਰ ਨੇ ਇਹ ਚੀਜ਼ 'ਤੇ ਉਪਰਾਲਾ ਚੱਕਿਆ ਤੇ ਕੱਲ੍ਹ ਨੂੰ ਤੁਹਾਡਾ ਵੀ ਘਾਟਾ ਹੋਣਾ ਵਾ। ਤੇ ਤੁਸੀਂ ਚੀਜ਼ ਲੈ ਕੇ ਕੋਈ ਸਮਾਨ ਵੇਚੋਗੇ, ਉਹ ਚੀਜ਼ ਤੋਂ ਚਲੋ ਅਗਲਾ ਕਹੂਗਾ ਮਿਹਨਤ ਕਰ ਰਹੇ ਹੋ, ਵੇਚ ਰਹੇ ਹੋ, ਤੇ ਤੁਸੀਂ ਬੱਚੇ ਲੈ ਕੇ ਨਾ ਮੰਗਿਓ। ਮੈਂ ਉਹਨਾਂ ਨੂੰ ਇਹੀ ਗੱਲ ਸਮਝਾਈ ਸੀ ਤੇ ਇਹੀ ਕਿਹਾ ਸੀਗਾ, ਮੈਂ ਕਿਹਾ ਸਾਨੂੰ ਜਦ ਕਿ ਸਾਨੂੰ ਕਿਹਾ ਨਹੀਂ ਕਿਸੇ ਨੇ, ਅਸੀਂ ਉੱਦਾਂ ਹੀ ਡਰਾਇਆ ਸੀ। ਅਸੀਂ ਕਿਹਾ ਪੁਲਿਸ ਵਾਲਿਆਂ ਨੇ ਸਾਨੂੰ ਕਿਹਾ ਵੀ ਤੁਹਾਨੂੰ ਲੈ ਕੇ ਨਹੀਂ ਮੰਗਣ ਦੇਣਾ ਨਾਲ, ਤੇ ਤੁਸੀਂ ਸਾਡੇ ਨਾਲ ਮੰਗੋਗੇ ਤਾਂ ਅਸੀਂ ਦੱਸਾਂਗੇ ਕਿ ਸਾਡੇ ਨਾਲ ਤੁਸੀਂ ਬੱਚੇ ਲੈ ਕੇ ਮੰਗ ਰਹੇ ਹੋ, ਕੱਲ੍ਹ ਨੂੰ ਤੁਹਾਨੂੰ ਫੇਰ ਚੱਕ ਕੇ ਲੈ ਜਾਣਗੇ। ਮੈਂ ਕਿਹਾ
ਜਿਵੇਂ ਹੁਣ ਤੁਸੀਂ ਬਿਆਨ ਦੇ ਰਹੇ ਹੋ, ਸਾਡੇ ਨਾਲ ਗੱਲਬਾਤ ਕਰਦੇ ਪਏ ਹੋ ਇਹ ਹਨਾ, ਕਦੇ ਕਦੇ ਨੇ ਫੋਰਸ ਤਾਂ ਨਹੀਂ ਕੀਤਾ ਇਸ ਚੀਜ਼ ਨੂੰ ਲੈ ਕੇ ਕਿ ਹਾਂ ਤੁਸੀਂ ਬਿਆਨ ਕਿਉਂ ਦਿੰਦੇ ਹੋ, ਪੱਤਰਕਾਰਾਂ ਨਾਲ ਗੱਲਬਾਤ ਕਿਉਂ ਕਰਦੇ?
ਨਹੀਂ, ਸਾਨੂੰ ਕਿਸੇ ਨੇ ਰੋਕਿਆ ਹੀ ਨਹੀਂ ਅੱਜ ਤੱਕ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੋਈ।
ਕਹਿੰਦੇ ਨਹੀਂ ਹੈਗੇ, ਖੁੱਲ ਕੇ
ਨਹੀਂ, ਖੁੱਲ੍ਹ ਕੇ ਬੋਲਿਆ ਜੋ ਕੁਝ ਬੋਲਿਆ।
ਚਲੋ ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਇਹ ਕਿੰਨ'ਰ ਸਮਾਜ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਇਹ ਬੱਸ ਸਟਾਪ ਹੈ ਜਿਸ ਜਗ੍ਹਾ ਦੇ ਉੱਤੇ ਬਹੁਤ ਸਾਰੇ ਤਾਦਾਦ ਦੇ ਵਿੱਚ ਮਹਿਲਾਵਾਂ ਆਪਣੇ ਬੱਚਿਆਂ ਦੇ ਨਾਲ ਇੱਥੇ ਮੰਗਦੀਆਂ ਨਜ਼ਰ ਆਉਂਦੀਆਂ ਸੀਗੀਆਂ, ਲੇਕਿਨ ਜਦੋਂ ਦੇ ਐਕਸ਼ਨ ਸ਼ੁਰੂ ਹੋਏ ਨੇ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਇਹ ਸ਼ੁਰੂਆਤ ਹੋਈ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਸ ਨੂੰ ਲੈ ਕੇ ਖਬਰ ਜਿਹੜੀ ਚੱਲੀ ਹੈ ਪੰਜਾਬ ਦੇ ਵਿੱਚ, ਤਾਂ ਉਸ ਤੋਂ ਬਾਅਦ ਜਿਹੜੇ ਬੱਸ ਸਟਾਪ, ਮਾਫ ਚਾਹੁੰਦੇ ਆ, ਜਿਹੜੇ ਰੈੱਡ ਲਾਈਟ ਸਿਗਨਲ ਨੇ ਉਹਨਾਂ ਦੇ ਉੱਤੇ ਇਹਨਾਂ ਦੀ ਤਾਦਾਦ ਘਟ ਗਈ ਹੈ ਜਾਂ ਤਾਂ ਬਿਲਕੁਲ ਹੀ ਖਤਮ ਹੋ ਚੁੱਕਿਆ ਹੈ, ਇੱਥੇ ਕੋਈ ਖੜਦਾ ਨਹੀਂ ਹੈਗਾ। ਕਿੰਨ'ਰ ਸਮਾਜ ਰਹਿ ਗਿਆ ਇੱਥੇ ਜਿਹੜਾ ਇੱਥੇ ਹੁਣ ਇਸ ਵੇਲੇ ਮੰਗਦਾ ਨਜ਼ਰ ਆਉਂਦਾ ਹੈ। ਤਾਂ ਸਵਾਲ ਖੜੇ ਇਹ ਵੀ ਹੁੰਦੇ ਨੇ ਕਿ ਉਹ ਜਿਹੜੇ ਬੱਚੇ ਸੀਗੇ, ਮਹਿਲਾਵਾਂ ਸੀਗੀਆਂ, ਉਹ ਕਿੱਥੇ ਚਲੇ ਗਏ, ਕਿ ਉਹਦੇ ਪਿੱਛੇ ਕਿਹੜਾ ਮਾਫੀਆ ਹੈ, ਤਾਂ ਉਹ ਮਾਫੀਆ ਦੇ ਤੱਕ ਸਰਕਾਰ ਕਿਵੇਂ ਹੱਥ ਪਾਊਗੀ ਤੇ ਕਿਵੇਂ ਉਹ ਪਕੜ ਦੇ ਵਿੱਚ ਆਉਣਗੇ। ਸੋ ਵਧੇਰੀ ਅਪਡੇਟਸ ਲਈ ਜੁੜੇ ਰਹੋ ਮਿੱਟੀ ਦੇ ਨਾਲ।